ਸੁਨੀਲ ਜਾਖੜ ਹੋਰੀ, ਜਿੱਥੇ ਤੱਕ ਆਪਾਂ ਇਹਨਾਂ ਦੀ ਹਿਸਟਰੀ ਪੜ੍ਹਦੇ ਹਾਂ ਜਾਂ ਸਮਝਦੇ ਹਾਂ, ਇਹ ਸਿੰਬਲ ਦੇ ਲੀਡਰ ਨੇ। ਹੁਣ ਜੇ ਇੰਨਾ ਵਧੀਆ ਰਸੂਖ ਜਾਂ ਇੰਨੇ ਵਧੀਆ ਵੈਲਫੇਅਰ ਲੀਡਰ ਹੁੰਦੇ ਤੇ ਫਿਰ ਅਰੁਣ ਨਾਰੰਗ ਤੋਂ ਹਾਰਦੇ ਨਾ। ਕਿ ਇਸ ਟਾਈਮ ਸੁਨੀਲ ਜਾਖੜ ਕੋਲ ਭਾਰਤੀ ਜਨਤਾ ਪਾਰਟੀ ਦਾ ਸਿੰਬਲ ਹੈ, ਨਿਸ਼ਾਨ ਹੈ, ਕਮਲ ਦਾ ਫੁੱਲ ਹੈ। ਲੇਕਿਨ ਤੁਸੀਂ ਇਹ ਜਦੋਂ ਦੇ ਸੁਨੀਲ ਜਾਖੜ ਪੰਜਾਬ ਦੇ ਪ੍ਰਧਾਨ ਬਣੇ ਆ, ਤੁਸੀਂ ਮੈਨੂੰ ਪੰਜਾਬ 'ਚ ਉਹਨਾਂ ਦੀ ਮੂਵਮੈਂਟ ਦੱਸੋ ਕਿੰਨੀ ਹੈ? ਕੀ ਇਹਨਾਂ ਦਾ ਮੁਕਾਬਲਾ ਅਸੀਂ ਪੁਰਾਣੇ ਪ੍ਰਧਾਨ ਅਸ਼ਵਨੀ ਸ਼ਰਮਾ, ਪੁਰਾਣੇ ਪ੍ਰਧਾਨ ਕਮਲ ਸ਼ਰਮਾ, ਇਹਨਾਂ ਨਾਲ ਕਰ ਸਕਦੇ ਹਾਂ? ਬਈ ਜਿਹੜੀ ਪੰਜਾਬ ਦੇ ਵਿੱਚ ਜਿਹੜੀ ਚੋਣ ਹੋਣ ਜਾ ਰਹੀ ਹੈ ਲੋਕ ਸਭਾ ਦੀ, ਇਹਦੇ ਵਿੱਚ ਕਿਤੇ ਮੇਰੇ ਤੇ ਦਾਗ ਨਾ ਲੱਗ ਜਾਏ ਕਿ ਬਈ ਸੁਨੀਲ ਜਾਖੜ ਦੀ ਪ੍ਰਧਾਨਗੀ ਦੇ ਵਿੱਚ ਸੀਟ ਹੀ ਨਹੀਂ ਜਿੱਤ ਸਕੇ। ਜੇ ਇਹ ਸਿੰਬਲ ਨੂੰ ਨਾਲ ਅਕਾਲੀ ਦਲ ਦੇ ਜੋੜਨਾ ਚਾਹੁੰਦੇ ਕਮਲ ਦੇ ਫੁੱਲ ਨੂੰ, ਫਿਰ ਪੰਜਾਬ ਦੇ ਜਿਹੜੇ ਐਮਐਸਪੀ ਦਾ ਮੁੱਦਾ ਕਿਸਾਨਾਂ ਦਾ ਚੱਲ ਰਿਹਾ, ਜਿੰਨੀਆਂ ਵੀ ਫਸਲਾਂ ਤੇ ਹੋ ਸਕਦਾ ਵੱਧ ਤੋਂ ਵੱਧ ਲਾਗੂ ਕਰਾਓ। ਇਹ ਤਾਂ ਧਰਨੇ 'ਚ ਨਹੀਂ ਗਏ ਹਜੇ। ਸੁਨੀਲ ਜਾਖੜ ਹੋਰੀ ਜ਼ਰੂਰ ਕੋਸ਼ਿਸ਼ ਕਰ ਰਹੇ ਨੇ, ਕਿਉਂਕਿ ਉਹਨਾਂ ਨੂੰ ਮਾਸ ਲੈਵਲ ਦੇ ਉੱਤੇ ਉਹਨਾਂ ਦੀ ਮੂਵਮੈਂਟ ਨਹੀਂ ਹੈਗੀ। ਨਾ ਮਹਿਲਾ ਪ੍ਰਧਾਨ ਬੀਬਾ ਜੈਇੰਦਰ ਕੌਰ ਦੀ ਮੂਵਮੈਂਟ ਹੈਗੀ ਹੈ, ਨਾ ਐਸਸੀ ਮੋਰਚਾ ਦੇ ਸੁੱਚਾ ਸਿੰਘ ਸੁੱਚਾ ਰਾਮ ਲੱਦੜ ਦੀ ਮੂਵਮੈਂਟ ਹੈਗੀ ਹੈ, ਨਾ ਓਬੀਸੀ ਦੇ ਬੋਨੀ ਅਜਨਾਲ। ਇਹ ਸਾਰੇ ਤਾਂ ਯਾਰ ਇੰਪੋਰਟ ਕੀਤੇ ਹੋਏ ਆ। ਸਾਡੇ ਪੰਜਾਬ 'ਚ ਕੁਛ ਨਹੀਂ ਹੈਗਾ। ਪੰਜਾਬ ਦੀ ਇੰਡਸਟਰੀ ਸਾਰੀ ਡਰੇਨ ਹੋ ਗਈ। ਪੰਜ ਸੌ ਚੱਪਲ ਦੀ ਫੈਕਟਰੀ ਸੀ, ਚਾਲੀ ਰਹਿ ਗਈਆਂ ਇੱਥੇ। ਮੈਨੂੰ ਇਹ ਦੱਸੋ, ਕੋਈ ਪੁੱਛਣ ਵਾਲਾ ਹੈਗਾ ਇਹਨਾਂ ਨੂੰ? ਛੋਲੇ ਤਾਂ ਗਾਣੇ ਹੀ ਪੈਣਗੇ ਨਾ ਵੀ ਤੁਸੀਂ ਬਹੁਤ ਚੰਗੇ ਹੋ, ਇਹਨਾਂ ਦੀ ਆਈਡੀਓਲੋਜੀ ਬਹੁਤ ਚੰਗੀ ਹੈ, ਕਾਂਗਰਸ ਵਿੱਚ ਬੜਾ ਮਾੜਾ ਕਲਚਰ ਹੈਗਾ, ਮੈਨੂੰ ਕੁਛ ਨਹੀਂ ਲੱਭਿਆ। ਇਹ ਤਾਂ ਸੁਖਬੀਰ ਸਿੰਘ ਬਾਦਲ ਅਗਰ ਇਹਨਾਂ ਨੂੰ ਹੱਲ ਕਰਾ ਲੈਂਦੇ ਆ ਤੇ ਫਿਰ ਤਾਂ ਪੰਜਾਬੀ ਸਾਰਾ ਨਾਲ ਖੜਾ ਵੀ ਜੇ ਕੁਰਸੀ ਲਈ ਜੇ ਗੱਠਜੋੜ ਕਰੀ ਜਾਣ, ਥੁੱਕ ਕੇ ਚੱਟੀ ਜਾਣ, ਉਹਦੇ ਕੋਈ ਮਾਇਨੇ ਨਹੀਂ ਰੱਖੇ। ਮੈਂ ਕਹਿੰਦਾ ਜੀ, ਮੋਦੀ ਤੇ ਅਮਿਤ ਸ਼ਾਹ ਜੀ ਕੋਲੋਂ ਸੁਖਬੀਰ ਬਾਦਲ ਨੂੰ ਸਮਝਣਾ ਚਾਹੀਦਾ ਹੈ ਕਿ ਜੇ ਉਹਨਾਂ ਨੇ ਆਪਣੇ ਹਿੰਦੂਇਜ਼ਮ ਲਈ, ਹਿੰਦੂਤਵ ਲਈ ਇੰਨਾ ਸਟੈਂਡ ਲਿੱਤਾ ਔਰ ਇੰਨੀ ਉਹਨਾਂ ਨੇ ਪੂਰੇ ਦਮ ਦੇ ਨਾਲ ਉੱਥੇ ਮੰਦਰ ਦਾ ਜਿਹੜਾ ਪ੍ਰਾਣ ਪ੍ਰਤਿਸ਼ਠਾ ਕੀਤੀ ਹੈ, ਇਹ ਵੀ ਕੁਝ ਕਰ ਲੈਣ। ਕੀਤਾ ਆਪਾਂ ਕੁਝ ਨਹੀਂ ਪੰਜਾਬ ਲਈ, ਕੁਝ ਨਹੀਂ ਕੀਤਾ, ਸਿਰਫ ਤੇ ਸਿਰਫ ਚੋਣਾਂ ਸਿਰ ਤੇ ਨੇ। ਤੇ ਜਿਹੜਾ ਇਹਨਾਂ ਦਾ ਸਰਵੇ ਆਇਆ, ਅਕਾਲੀ ਦਲ ਇਕੱਲੇ ਇੱਕ ਸੀਟ ਵੀ ਨਹੀਂ ਜਿੱਤ ਰਿਹਾ।
ਪੰਜਾਬ ਦੇ ਸਿਆਸੀ ਹਾਲਾਤ ਦਿਨ ਪ੍ਰਤੀ ਦਿਨ ਬਦਲਦੇ ਨਜ਼ਰ ਆਉਣ ਲੱਗੇ ਨੇ। ਜਿਉਂ-ਜਿਉਂ ਲੋਕ ਸਭਾ ਚੋਣਾਂ ਨਜ਼ਦੀਕ ਨੇ, ਤਿਉਂ-ਤਿਉਂ ਹਾਲਾਤ ਬਦਲਦੇ ਪਏ ਨੇ ਔਰ ਖਾਸ ਕਰਕੇ ਪੰਜਾਬ ਦੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਸ਼੍ਰੋਮਣੀ ਅਕਾਲੀ ਦਲ ਗੱਠਜੋੜ ਨੂੰ ਲੈ ਕੇ ਚਰਚਾ ਦੇ ਵਿੱਚ ਜ਼ਰੂਰ ਹੈ, ਪਰ ਹਾਲ ਹੀ ਦੇ ਵਿੱਚ ਸੁਨੀਲ ਕੁਮਾਰ ਜਾਖੜ ਖਾਸ ਕਰਕੇ ਲਾਈਮਲਾਈਟ ਦੇ ਵਿੱਚ ਆ ਗਏ ਨੇ। ਸੁਨੀਲ ਜਾਖੜ ਦੇ ਕੁਝ ਬਿਆਨ ਇਹੋ ਜਿਹੇ ਨੇ ਜਿਹੜੇ ਅਕਾਲੀ ਦਲ ਦੀ ਹਮਾਇਤ ਕਰਦੇ ਨਜ਼ਰ ਆ ਰਹੇ ਨੇ ਔਰ ਉਹਨਾਂ ਮਸਲਿਆਂ ਨੂੰ ਲੈ ਕੇ ਇਹ ਸੋਚਣ ਲਈ ਮਜਬੂਰ ਹੋ ਗਿਆ ਹਰ ਕੋਈ ਕਿ ਹੁਣ ਕੀ ਭਾਜਪਾ ਅਕਾਲੀਆਂ ਦਾ ਪੱਲਾ ਫੜਨ ਲਈ ਮਜਬੂਰ ਹੋ ਰਹੀ ਹੈ, ਉਤਾਵਲੀ ਹੋ ਰਹੀ ਹੈ, ਕਿ ਭਾਜਪਾ ਚਾਹੁੰਦੀ ਹੈ ਕਿ ਅਕਾਲੀ ਦਲ ਦਾ ਪੱਲਾ ਫੜ ਲਿਆ ਜਾਵੇ। ਜਿੱਥੇ ਪਹਿਲਾਂ ਅਕਾਲੀ ਦਲ ਦੇ ਲੀਡਰ ਜਿਹੜੇ ਨੇ ਉਹ ਭਾਜਪਾ ਦਾ ਪੱਲਾ ਫੜਨ ਲਈ ਕਾਹਲੇ ਪਏ ਹੋਏ ਸੀ, ਹੁਣ ਕਿਤੇ ਨਾ ਕਿਤੇ ਭਾਜਪਾ ਉਸ ਤਰ੍ਹਾਂ ਉਸ ਕੈਟਾਗਰੀ 'ਚ ਆਉਂਦੀ ਨਜ਼ਰ ਆਉਣ ਲੱਗੀ ਹੈ। ਸੁਨੀਲ ਜਾਖੜ ਹਾਲ ਹੀ ਦੇ ਵਿੱਚ ਭਾਵੇਂ ਉਹ ਬਰਸੀ ਸਮਾਗਮ ਹੋਵੇ ਪ੍ਰਕਾਸ਼ ਸਿੰਘ ਬਾਦਲ ਦਾ, ਉੱਥੇ ਜਾ ਕੇ ਭਾਸ਼ਣ ਦਿੰਦੇ ਨੇ ਤੇ ਉਸ ਤੋਂ ਪਹਿਲਾਂ ਅਕਾਲੀ ਦਲ ਦੇ ਨਾਲ, ਖੇਤਰੀ ਪਾਰਟੀ ਦੇ ਨਾਲ ਗੱਠਜੋੜ ਦੀ ਹਮਾਇਤ ਕਰਦੇ ਨੇ। ਇਹਨਾਂ ਮਸਲਿਆਂ ਨੂੰ ਲੈ ਕੇ ਖਾਸ ਤੌਰ ਦੇ ਉੱਤੇ ਚਰਚੇ ਜਿਹੜੇ ਨੇ ਉਹ ਵੱਧ ਚੁੱਕੇ ਨੇ। ਇਹਨਾਂ ਚੀਜ਼ਾਂ ਬਾਰੇ ਗੱਲਬਾਤ ਕਰਨ ਲਈ ਸਾਡੇ ਨਾਲ Senior ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਬਹੁਤ ਸਵਾਗਤ ਹੈ, ਸ਼ੁਕਰੀਆ ਸਮਾਂ ਦਿੱਤਾ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਇਹ ਹਾਲਾਤ ਅਜੀਬ ਬਣਦੇ ਜਾ ਰਹੇ, ਜਿਸ ਚੀਜ਼ ਨੂੰ ਪਹਿਲਾਂ ਅਕਾਲੀ ਦਲ ਕਾਹਲੀ ਸੀ, ਹੁਣ ਐਂ ਲੱਗਣ ਲੱਗ ਗਿਆ ਬੀਜੇਪੀ ਕਾਹਲੀ ਹੈ ਕਿ ਹੁਣ ਕਿਤੇ ਅਕਾਲੀਆਂ ਦਾ ਪੱਲਾ ਫੜ ਲਈਏ।
ਦੇਖੋ, ਗੱਲ ਪਤਾ ਕੀ ਹੈ, ਜਿਹੜੀ ਭਾਰਤੀ ਜਨਤਾ ਪਾਰਟੀ ਦੀ ਸੂਬੇ ਦੀ ਕਮਾਨ ਹੈ ਉਹ ਇਸ ਟਾਈਮ ਸੁਨੀਲ ਜਾਖੜ ਕੋਲ ਹੈ। ਸੁਨੀਲ ਜਾਖੜ ਕਾਂਗਰਸ ਤੋਂ ਲੋਕ ਸਭਾ ਸਾਂਸਦ ਰਹਿ ਚੁੱਕੇ ਨੇ, ਪੰਜਾਬ ਸਰਕਾਰ ਦੇ ਮੰਤਰੀ ਕਾਂਗਰਸ ਤੋਂ ਰਹਿ ਚੁੱਕੇ ਨੇ, ਕਾਂਗਰਸ ਦੇ ਸੂਬਾ ਪ੍ਰਧਾਨ ਰਹਿ ਚੁੱਕੇ ਨੇ। ਇਹ ਲੋਕ ਜਿਹੜੇ ਨਾ, ਇਹ ਲੀਡਰ ਜਿਹੜੇ ਨੇ, ਇਹ ਲੋਕ ਸਿੰਬਲ ਤੇ ਜਿੱਤਦੇ ਆਏ ਨੇ। ਇਹਨਾਂ ਦਾ ਪਰਸਨਲ, ਜੇ ਆਪਾਂ ਕਹੀਏ ਕਿ ਪਰਸਨਲ ਰਸੂਖ ਦੇ ਹਿਸਾਬ ਨਾਲ ਜਿੱਤਣਾ, ਉਹ ਬਹੁਤ ਟਫ ਹੁੰਦਾ। ਤੁਸੀਂ ਪੰਜਾਬ ਦੇ ਨਾ, ਜੇ ਆਪਾਂ ਕਹੀਏ ਕਿ ਪ੍ਰਕਾਸ਼ ਸਿੰਘ ਬਾਦਲ, ਪ੍ਰਕਾਸ਼ ਸਿੰਘ ਬਾਦਲ ਇੱਕ ਹਸਤੀ ਸੀ, ਉਹ ਆਜ਼ਾਦ ਵੀ ਖੜੇ ਹੋ ਜਾਣ ਜਿੱਤਣਾ ਸੀ। ਉਹਨਾਂ ਦਾ ਆਪਣਾ ਇੱਕ ਪਰਸਨਲ ਜਨਤਾ ਦੇ ਵਿੱਚ ਰੁਤਬਾ ਸੀ, ਜਨਤਾ ਦੀ ਵੈਲਫੇਅਰ ਦੇ ਕੰਮ ਕਰਨੇ। ਕੱਲ੍ਹ ਵੀ ਜਦੋਂ ਸਰਦਾਰ ਦੇਖਿਆ ਸੁਖਬੀਰ ਸਿੰਘ ਬਾਦਲ ਜਦੋਂ ਇੱਕ ਭਾਵੁਕ ਸਪੀਚ ਦੇ ਰਹੇ ਸੀ, ਦੱਸ ਰਹੇ ਸੀ ਕਿ ਜਦੋਂ ਮੇਰੇ ਫਾਦਰ ਸਾਹਿਬ ਕੋਲ ਕੋਈ ਪਿੰਡ ਦਾ ਬੰਦਾ ਆਂਦਾ ਸੀ ਵਿਆਹ ਕਰਾਉਣਾ ਜਾਂ ਬੱਚੇ ਵਾਸਤੇ ਆਹ ਸਮਾਨ ਚਾਹੀਦਾ, ਵੀਹ ਹਜ਼ਾਰ ਰੁਪਇਆ ਉਹਨਾਂ ਨੇ ਦੇ ਦੇਣਾ। ਬਈ ਜਿੰਨਾ ਖੇਤੀ ਦੀ ਆਮਦਨ ਸੀ ਉਹ ਸਾਰੀ ਜਿਹੜੀ ਹੈ ਆਪਣੀ ਕੌਂਸਟੀਚੁਐਂਸੀ 'ਚ ਵੰਡਦੇ ਸੀ। ਇਹ ਹੁੰਦੇ ਮਾਸ ਲੀਡਰ। ਰਾਣਾ ਗੁਰਜੀਤ ਹੈ, ਮਾਸ ਲੀਡਰ ਹੈ ਮੁੰਡਾ, ਉਹਨਾਂ ਨੇ ਆਪਣਾ ਇੰਦਰ ਪ੍ਰਤਾਪ ਆਜ਼ਾਦ ਜਿਤਾ ਲਿਆ, ਜਿਤਾ ਲਿਆ ਨਾ। ਇਹ ਹੁੰਦੇ ਮਾਸ ਲੀਡਰ ਜਿਨ੍ਹਾਂ ਨੇ ਜਿਨ੍ਹਾਂ ਦੇ ਨਾਲ ਕੋਈ ਪਾਰਟੀ ਦਾ ਸਿੰਬਲ ਨਾ ਹੋਵੇ ਫਿਰ ਵੀ ਉਹਨਾਂ ਨੇ ਜਿੱਤ ਜਾਣਾ, ਕਿਉਂਕਿ ਉਹਨਾਂ ਨੇ ਜਨਤਾ ਦੇ ਲਈ ਕੰਮ ਕਰਨਾ, ਜਨਤਾ ਦੇ ਵੈਲਫੇਅਰ ਤੇ ਕੰਮ ਕਰਨੇ ਆ। ਸੁਨੀਲ ਜਾਖੜ ਹੋਰੀ, ਜਿੱਥੇ ਤੱਕ ਆਪਾਂ ਇਹਨਾਂ ਦੀ ਹਿਸਟਰੀ ਪੜ੍ਹਦੇ ਆ ਜਾਂ ਸਮਝਦੇ ਆ, ਇਹ ਸਿੰਬਲ ਦੇ ਲੀਡਰ ਨੇ। ਜਿਹੜੀ ਸੱਤਾ ਦੇ ਵਿੱਚ ਪਾਰਟੀ ਹੈ ਉਹਨਾਂ ਦੇ ਨਾਲ ਰਹਿਣਾ ਤੇ ਸੱਤਾ ਦੇ ਸਿੰਬਲ ਦੇ ਉੱਤੇ ਤਾਂ ਜਿੱਤ ਹੀ ਜਾਂਦੇ ਸਾਰੇ ਲੋਕ, ਕੋਸ਼ਿਸ਼ ਹੁੰਦੀ ਹੈ। ਤੁਸੀਂ ਦੇਖੋ ਗੁਰਦਾਸਪੁਰ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੀ ਸਰਕਾਰ ਸੀ ਤੇ ਜਾ ਕੇ ਲੋਕ ਸਭਾ ਚੋਣਾਂ ਲੜੀਆਂ ਤੇ ਜਿੱਤ ਗਏ ਉੱਥੋਂ। ਹੁਣ ਜੇ ਇੰਨਾ ਵਧੀਆ ਰਸੂਖ ਜਾਂ ਇੰਨੇ ਵਧੀਆ ਵੈਲਫੇਅਰ ਲੀਡਰ ਹੁੰਦੇ ਤੇ ਫਿਰ ਅਰੁਣ ਨਾਰੰਗ ਤੋਂ ਹਾਰਦੇ ਨਾ, ਠੀਕ ਹੈ ਨਾ। ਅਬੋਹਰ ਤੋਂ ਉਹਨਾਂ ਨੂੰ ਅਰੁਣ ਨਾਰੰਗ, ਇੱਕ ਨਵਾਂ ਭਾਰਤੀ ਜਨਤਾ ਪਾਰਟੀ ਦਾ ਕੈਂਡੀਡੇਟ, ਉਹਨੇ ਹਰਾਤਾ। ਤੇ ਆ ਦੋ ਹਜ਼ਾਰ ਬਾਈ ਦੇ ਵਿੱਚ ਇਹਨਾਂ ਦਾ ਭਤੀਜਾ ਸੰਦੀਪ ਜਾਖੜ ਉਹ ਜਿੱਤਿਆ, ਉਹ ਪਾਰਟੀ ਸਿੰਬਲ ਤੇ ਜਿੱਤਿਆ, ਇਹ ਚੋਣ ਨਹੀਂ ਲੜੇ। ਕਹਿਣ ਦਾ ਮਕਸਦ ਇਹ ਹੈਗਾ ਕਿ ਪਾਰਟੀ ਦੇ ਸਿੰਬਲ ਦੇ ਉੱਤੇ ਤਾਂ ਆਮ ਆਦਮੀ ਪਾਰਟੀ ਦੇ ਸਿੰਬਲ ਤੇ ਕਿੰਨੇ ਬਾਨਵੇਂ ਐਮਐਲਏ ਜਿੱਤ ਗਏ, ਇਹ ਰੋਜ਼ ਜਿੱਤੇ ਨੇ। ਅੱਜ ਉਹਨਾਂ ਬਾਨਵਿਆਂ ਨੂੰ ਤੁਸੀਂ ਐਨਾਲਿਸਿਸ ਕਰਕੇ ਕਹੋ ਆਜ਼ਾਦ ਖੜੇ ਹੋ ਜਾਓ, ਤੁਹਾਡਾ ਝਾੜੂ ਸਿੰਬਲ ਨਹੀਂ ਹੈ, ਤੇ ਬਹੁਤ ਘੱਟ ਲੋਕ ਜਿੱਤਣਗੇ। ਉਹ ਜਿੱਤਣਗੇ ਜਿਨ੍ਹਾਂ ਨੇ ਕੰਮ ਕੀਤਾ। ਭਗਵੰਤ ਮਾਨ ਵਰਗੇ ਇੰਡੀਪੈਂਡੈਂਟ ਜਿੱਤ ਜਾਣਗੇ, ਅਮਨ ਅਰੋੜਾ ਇੰਡੀਪੈਂਡੈਂਟ ਵਰਗੇ ਜਿੱਤ ਜਾਣਗੇ, ਜਿਨ੍ਹਾਂ ਨੇ ਪਬਲਿਕ ਦੇ ਵਿੱਚ ਕੰਮ ਕੀਤੇ ਆ। ਹੋਰ ਐਮਐਲਏ ਨੇ, ਆਪਣੇ ਸਾਥੀ ਨੇ ਕਈ, ਉਹ ਜਿੱਤ ਜਾਣਗੇ ਆਰਾਮ ਨਾਲ। ਲੇਕਿਨ ਗੱਲ ਇਹ ਹੈ ਕਿ ਜਦੋਂ ਤੁਸੀਂ ਸਿੰਬਲ ਤੇ ਲੜੋਗੇ, ਸਿੰਬਲ ਤੇ ਤਾਂ ਇਹ ਵੀ ਨਹੀਂ ਪਤਾ ਕਿੰਨੇ ਜਿੱਤ ਜਾਣਾ ਤੇ ਕਈਆਂ ਨੂੰ ਉਹਨਾਂ ਦੇ ਨਾਮ ਵੀ ਨਹੀਂ ਪਤਾ ਹੁੰਦੇ। ਹੁਣ ਗੱਲ ਭਾਰਤੀ ਜਨਤਾ ਪਾਰਟੀ ਦੀ ਆ ਰਹੀ ਹੈ ਕਿ ਇਸ ਟਾਈਮ ਸੁਨੀਲ ਜਾਖੜ ਕੋਲ ਭਾਰਤੀ ਜਨਤਾ ਪਾਰਟੀ ਦਾ ਸਿੰਬਲ ਹੈ, ਨਿਸ਼ਾਨ ਹੈ, ਕਮਲ ਦਾ ਫੁੱਲ ਹੈ। ਲੇਕਿਨ ਤੁਸੀਂ ਇਹ ਜਦੋਂ ਦੇ ਸੁਨੀਲ ਜਾਖੜ ਪੰਜਾਬ ਦੇ ਪ੍ਰਧਾਨ ਬਣੇ ਆ, ਤੁਸੀਂ ਮੈਨੂੰ ਪੰਜਾਬ 'ਚ ਉਹਨਾਂ ਦੀ ਮੂਵਮੈਂਟ ਦੱਸੋ ਕਿੰਨੀ ਆ? ਕੀ ਇਹਨਾਂ ਦਾ ਮੁਕਾਬਲਾ ਅਸੀਂ ਪੁਰਾਣੇ ਪ੍ਰਧਾਨ ਅਸ਼ਵਨੀ ਸ਼ਰਮਾ, ਪੁਰਾਣੇ ਪ੍ਰਧਾਨ ਕਮਲ ਸ਼ਰਮਾ, ਇਹਨਾਂ ਨਾਲ ਕਰ ਸਕਦੇ ਹਾਂ? ਸ਼ਵੇਤ ਮਲਿਕ, ਇਹਨਾਂ ਨਾਲ ਕਰ ਸਕਦੇ? ਨਹੀਂ ਹੋ ਸਕਦਾ। ਉਹ ਗਰਾਊਂਡ ਤੋਂ ਨਿਕਲੇ ਹੋਏ, ਆਰਐਸਐਸ ਦੀ ਕਿਆਰੀ ਚੋਂ ਨਿਕਲੇ ਹੋਏ ਫੁੱਲ ਨੇ, ਜਿਨ੍ਹਾਂ ਨੇ ਕੈਂਪ ਵੀ ਅਟੈਂਡ ਕੀਤੇ ਹੋਏ ਨੇ ਤੇ ਉਹਨਾਂ ਨੂੰ ਸਵੇਰੇ ਪੰਜ ਵਜੇ ਉੱਠ ਕੇ ਸ਼ਾਖਾ ਤੇ ਜਾਣਾ, ਹਰ ਚੀਜ਼ ਦੀ ਦੌੜ ਲਾਉਣ ਦੀ ਲੋੜ ਹੈ। ਔਰ ਰਾਇਲ ਫੈਮਲੀਆਂ ਚੋਂ ਨਹੀਂ ਨਿਕਲੇ ਹੋਏ ਤੇ ਨਿਕਲ ਕੇ ਉਹਨਾਂ ਨੇ ਇੱਕ ਆਪਣਾ ਰੁਤਬਾ ਕਾਇਮ ਕੀਤਾ ਪਾਰਟੀ ਦੇ ਵਿੱਚੋਂ, ਵਾਰਡ ਪ੍ਰਧਾਨ, ਬੂਥ ਪ੍ਰਧਾਨ ਤੋਂ ਨਿਕਲ ਕੇ ਇੱਥੇ ਤੱਕ ਪਹੁੰਚੇ ਆ। ਹੁਣ ਸੁਨੀਲ ਜਾਖੜ ਦੀ ਪ੍ਰੋਬਲਮ ਇਹ ਹੈਗੀ ਹੈ ਕਿ ਉਹ ਚਾਹੁੰਦੇ ਨੇ ਕਿਸੇ ਤਰੀਕੇ ਬਈ ਜਿਹੜੀ ਪੰਜਾਬ ਦੇ ਵਿੱਚ ਜਿਹੜੀ ਚੋਣ ਹੋਣ ਜਾ ਰਹੀ ਹੈ ਲੋਕ ਸਭਾ ਦੀ, ਇਹਦੇ ਵਿੱਚ ਕਿਤੇ ਮੇਰੇ ਤੇ ਦਾਗ ਨਾ ਲੱਗ ਜੇ ਕਿ ਬਈ ਸੁਨੀਲ ਜਾਖੜ ਦੀ ਪ੍ਰਧਾਨਗੀ ਦੇ ਵਿੱਚ ਸੀਟ ਹੀ ਨਹੀਂ ਜਿੱਤ ਸਕੇ। ਸੀਟ ਜਿੱਤਣੀ ਬਹੁਤ ਔਖੀ ਭਾਰਤੀ ਜਨਤਾ ਪਾਰਟੀ ਲਈ ਪੰਜਾਬ 'ਚ। ਉਹਦੇ ਕਾਰਨ ਕੀ ਹੈ? ਗੱਲ ਮੈਂ ਅਕਾਲੀ ਦਲ ਦੀ ਵੀ ਨਾਲ ਕਰਾਂਗਾ ਕਿ ਪੰਜਾਬ ਦੇ ਜਿਹੜੇ ਮੁੱਦੇ ਆ ਨਾ, ਪੰਜਾਬ ਦੇ ਮੁੱਦੇ ਹੈਗੇ, ਸਭ ਤੋਂ ਵੱਡਾ ਜਿਹੜਾ ਇਸ ਟਾਈਮ ਮੁੱਦਾ ਚੱਲ ਰਿਹਾ ਨਾ, ਮੁੱਦਾ ਚੱਲ ਰਿਹਾ ਕਿ ਪੰਜਾਬ ਦੇ ਅਧਿਕਾਰ, ਪੰਜਾਬ ਦੀ ਭਾਸ਼ਾ, ਪੰਜਾਬ ਦੀ ਬੋਲੀ, ਪੰਜਾਬ ਦਾ ਸਾਹਿਤ, ਇਹ ਇਸ ਟਾਈਮ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਤੁਸੀਂ ਦੇਖਿਆ ਐਸਜੀਪੀਸੀ ਦੇ ਪ੍ਰਧਾਨ ਨੇ ਕੱਲ ਸਟੇਜ ਤੋਂ ਸੁਨੀਲ ਜਾਖੜ ਦੇ ਸਾਹਮਣੇ ਕਿਹਾ ਕਿ ਸਾਡੀ ਸਿੱਖੀ ਨੂੰ ਕਮਜ਼ੋਰ ਕੀਤਾ ਜਾ ਰਿਹਾ। ਹਜੂਰ ਸਾਹਿਬ ਤੋਂ ਸ਼ੁਰੂ ਹੋ ਕੇ ਹਰਿਆਣੇ ਤੱਕ ਦੀ ਉਹਨਾਂ ਨੇ ਗੱਲ ਕੀਤੀ, ਦਿੱਲੀ ਦੀ ਗੱਲ ਕੀਤੀ, ਨੰਦੇੜ ਸਾਹਿਬ ਦੀ ਗੱਲ ਕੀਤੀ ਤੇ ਸੁਨੀਲ ਜਾਖੜ ਸਾਹਮਣੇ ਬੈਠੇ ਸੀ। ਪੰਜਾਬ ਦਾ ਮੁੱਦਾ ਇਹ ਵੀ ਹੈ ਕਿ ਅਸੀਂ ਜਿਹੜੇ ਤਖਤਾਂ ਦੇ ਉੱਤੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖਾਲਸਾ ਪੰਥ ਦੀ ਸਥਾਪਨਾ ਕਰਕੇ ਤਖਤ ਤੇ ਰਾਜ ਦਿੱਤਾ, ਖਾਲਸਾ ਪੰਥ ਨੂੰ ਚੜ੍ਹਦੀ ਕਲਾ 'ਚ ਰੱਖਿਆ, ਉਸ ਖਾਲਸਾ ਪੰਥ ਦੇ ਵਿੱਚ ਦਖਲਅੰਦਾਜ਼ੀ, ਉਹਦੇ ਅਧਿਕਾਰਾਂ ਨੂੰ ਖੋਹਣ ਦੀਆਂ ਗੱਲਾਂ, ਉਹ ਵੀ ਬਰਦਾਸ਼ਤ ਨਹੀਂ ਹੈਗੀਆਂ। ਇਹ ਅਕਾਲੀ ਦਲ ਲਈ ਤੇ ਭਾਰਤੀ ਜਨਤਾ ਪਾਰਟੀ ਲਈ ਪਹਿਲੀ ਚੁਣੌਤੀ ਹੈ। ਚੰਡੀਗੜ੍ਹ ਸਾਡਾ ਦੇਖੋ, ਪੰਜਾਬ ਦੇ ਜਿਹੜੇ ਮੁੱਦੇ ਆ ਨਾ, ਉਹ ਖੇਤਰ ਪਾਰਟੀਆਂ ਨੇ ਹੱਲ ਕਰਾਣੇ ਆ। ਕਾਂਗਰਸ ਹੱਲ ਨਹੀਂ ਕਰਾ ਸਕਦੀ ਪੰਜਾਬ ਦੇ ਮੁੱਦੇ, ਕਿਉਂਕਿ ਇਹ ਨੈਸ਼ਨਲ ਪਾਰਟੀਆਂ ਨੇ। ਇਹਨਾਂ ਨੂੰ ਦਿੱਲੀ ਦੇ ਵੀ ਦੇਖਣਾ ਪੈਣਾ, ਇਹਨਾਂ ਨੂੰ ਹਰਿਆਣਾ ਵੀ ਦੇਖਣਾ ਪੈਣਾ, ਇਹਨਾਂ ਨੂੰ ਰਾਜਸਥਾਨ ਵੀ ਦੇਖਣਾ ਪੈਣਾ, ਫਿਰ ਪੰਜਾਬ ਲਈ ਡਿਸੀਜਨ ਹੋਣਾ। ਲੇਕਿਨ ਪੰਜਾਬ ਲਈ ਡਿਸੀਜਨ ਕੌਣ ਲਿਜਾ ਸਕਦੀਆਂ ਸਟਰਗਲ ਕਰਕੇ? ਉਹ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ, ਜਿਨ੍ਹਾਂ ਦੇ ਅੱਗੇ ਮੁੱਦਾ ਹੈਗਾ ਪਾਣੀ ਦਾ ਮੁੱਦਾ, ਪੰਜਾਬ ਦੇ ਵਿੱਚ ਰਿਪੇਰੀਅਨ ਲਾਅ ਦਾ ਮੁੱਦਾ, ਪਾਣੀ ਦੇ ਸਿਧਾਂਤਾਂ ਦਾ ਮੁੱਦਾ, ਪੰਜਾਬ ਦੇ ਪਾਣੀ ਦਾ ਚਾਰ ਸੌ ਸਾਢੇ ਚਾਰ ਸੌ ਫੁੱਟ ਥੱਲੇ ਜਾਣ ਦਾ ਮੁੱਦਾ, ਚੰਡੀਗੜ੍ਹ ਦਾ ਮੁੱਦਾ, ਬੀਬੀਐਮਬੀ ਦੇ ਵਿੱਚ ਸਾਡੇ ਅਧਿਕਾਰਾਂ ਦਾ ਮੁੱਦਾ, ਪੰਜਾਬ ਯੂਨੀਵਰਸਿਟੀ ਦੇ ਵਿੱਚ ਜਿਹੜਾ ਚੰਡੀਗੜ੍ਹ ਦੇ ਵਿੱਚ ਸਾਡੇ ਅਧਿਕਾਰਾਂ ਦਾ ਮੁੱਦਾ, ਔਰ ਉੱਥੇ ਦੇ ਜਿਹੜੇ ਚੰਡੀਗੜ੍ਹ ਯੂਟੀ ਦੇ EMPLOYEES ਆ, ਉਹਨਾਂ 'ਚ ਸਾਡੇ ਅਧਿਕਾਰਾਂ ਦਾ ਮੁੱਦਾ। ਇਹ ਮੁੱਦੇ ਨਾ ਤਾਂ ਭਾਰਤੀ ਜਨਤਾ ਪਾਰਟੀ ਹੱਲ ਕਰ ਸਕਦੀ ਹੈ, ਕਿਉਂਕਿ ਉਹ ਹੱਲ ਕਰ ਨਹੀਂ ਸਕਦੇ। ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ, ਇਹ ਮੁੱਦੇ ਨੈਸ਼ਨਲਾਈਜ਼ ਪਾਰਟੀ ਕੋਈ ਹੱਲ ਨਹੀਂ ਕਰ ਸਕਦੀ ਤੇ ਨਾ ਉਹਨਾਂ ਕੋਲ ਕੀਤੇ ਜਾ ਸਕਦੇ ਆ, ਕਿਉਂਕਿ ਉਹਨਾਂ ਨੂੰ ਹਰਿਆਣੇ ਦੇ ਹਿੱਤਾਂ ਦਾ ਵੀ, ਦਿੱਲੀ ਦੇ ਹਿੱਤਾਂ ਦਾ ਵੀ, ਰਾਜਸਥਾਨ ਦੇ ਹਿੱਤਾਂ ਦਾ ਵੀ ਓਨਾ ਖਿਆਲ ਰੱਖਣਾ ਪਏਗਾ ਜਿੰਨਾ ਪੰਜਾਬ ਦਾ। ਲੇਕਿਨ ਸ਼੍ਰੋਮਣੀ ਅਕਾਲੀ ਦਲ ਲਈ ਇਹ ਮੁੱਦੇ ਸਭ ਤੋਂ ਅਹਿਮ ਹੈ। ਤੇ ਜੇ ਭਾਰਤੀ ਜਨਤਾ ਪਾਰਟੀ ਨਾਲ ਗੱਠਜੋੜ ਹੁੰਦਾ ਔਰ ਇਹ ਮੁੱਦੇ ਜਿਹੜੇ ਆ, ਅਗਰ ਇਹ ਮੁੱਦੇ ਡਿਲੂਟ ਕਰਕੇ ਗੱਠਜੋੜ ਹੁੰਦਾ, ਫਿਰ ਇਹ ਪੰਜਾਬ ਦੇ ਲੋਕਾਂ ਦਾ ਇਹ ਮੁੱਦਿਆਂ ਤੇ ਖੜੇ ਹੋਣਾ ਲਾਜ਼ਮੀ ਹੈ ਔਰ ਵਿਪੱਖੀ ਪਾਰਟੀਆਂ ਨੂੰ ਇਹ ਸਾਰੇ ਮੁੱਦੇ ਜਿਹੜੇ ਆ ਉਹ ਸਟੇਜਾਂ ਤੇ ਬੋਲਣ ਲਈ ਮਿਲਣਗੇ। ਔਰ ਸੁਨੀਲ ਜਾਖੜ ਜੇ ਇਹ ਸਿੰਬਲ ਨੂੰ ਨਾਲ ਅਕਾਲੀ ਦਲ ਦੇ ਜੋੜਨਾ ਚਾਹੁੰਦੇ ਕਮਲ ਦੇ ਫੁੱਲ ਨੂੰ, ਫਿਰ ਪੰਜਾਬ ਦੇ ਜਿਹੜੇ ਐਮਐਸਪੀ ਦਾ ਮੁੱਦਾ ਕਿਸਾਨਾਂ ਦਾ ਚੱਲ ਰਿਹਾ, ਜਿੰਨੀਆਂ ਵੀ ਫਸਲਾਂ ਤੇ ਹੋ ਸਕਦਾ ਵੱਧ ਤੋਂ ਵੱਧ ਲਾਗੂ ਕਰਾਓ। ਇਹ ਤਾਂ ਧਰਨੇ 'ਚ ਨਹੀਂ ਗਏ ਹਜੇ, ਦਿੱਲੀ ਜਾਓ ਤਾਂ ਸਹੀ ਹੈ, ਦਿੱਲੀ ਨਹੀਂ ਗਏ ਗੱਲ ਕਰਨ ਜਾ।
ਉਹ ਤਾਂ ਕਹਿੰਦੇ ਕਿ ਕਿਸਾਨਾਂ ਦਾ ਮੁੱਦਾ ਹੀ ਗਲਤ ਆ।
ਕਿੱਦਾਂ ਗਲਤ ਹੈ ਯਾਰ? ਤੁਸੀਂ ਇਹ ਦੱਸੋ, ਸ਼ਰਟ ਕਿੰਨੇ ਦੀ ਲਿੱਤੀ ਤੁਸੀਂ? ਇਹ ਕਿੰਨੇ ਦੀ ਲਿੱਤੀ ਹੈ? ਜੈਕਟ ਕਿੰਨੇ ਦੀ ਲਿੱਤੀ ਹੈ? ਅਠਾਰਾਂ ਸੌ ਦੀ ਲਿੱਤੀ ਹੈ। ਜੇ ਤੁਸੀਂ ਅਠਾਰਾਂ ਸੌ ਦੀ ਇਹ ਜੈਕਟ ਲਿੱਤੀ ਹੈ, ਤੁਹਾਨੂੰ ਇਹ ਕੰਪਨੀ ਵਾਲੇ ਨੇ ਉੱਥੇ ਵੱਧ ਤੋਂ ਵੱਧ ਸ਼ੋਰੂਮ ਵਾਲੇ ਨੇ ਦਸ ਪਰਸੈਂਟ ਲੈਸ ਦਿੱਤਾ। ਤੇ ਕਿਸਾਨ ਵੀ ਇਹੀ ਕਹਿੰਦੇ ਨਾ, ਸਾਡਾ ਜਿਹੜਾ ਕਿੰਨੂ ਹੈਗਾ ਤੁਸੀਂ ਰੱਖ ਲਓ, ਦਸ ਪਰਸੈਂਟ ਲੈਸ ਦੇ ਦਿਓ। ਪੱਚੀ ਰੁਪਏ ਵਾਲਾ ਕਿੰਨੂ ਦੋ ਰੁਪਏ ਕਿਲੋ ਕਿੰਨੂ ਖਰੀਦਦੇ ਪਏ। ਕਿਸਾਨ ਕੀ ਕਹਿੰਦੇ? ਹੁਣ ਤੁਸੀਂ ਅਠਾਰਾਂ ਸੌ ਵਾਲੀ ਜੈਕਟ ਦੋ ਸੌ ਦੀ ਲਾ ਕੇ ਦਿਖਾ ਦਿਓ ਸ਼ੋਰੂਮ ਤੋਂ, ਨਹੀਂ ਮਿਲ ਸਕਦੀ। ਕਿਸਾਨ ਜਿਹੜੇ ਆ ਉਹ ਆਪਣੀ ਫਸਲ ਦਾ ਮੁੱਲ ਮੰਗਦੇ ਪਏ ਆ। ਪੰਜਾਬ ਨੂੰ ਡਿਵਰਸੀਫਿਕੇਸ਼ਨ ਦੀ ਲੋੜ ਹੈ। ਇਹ ਨਹੀਂ ਸਮਝਦੇ ਪੰਜਾਬ ਨੂੰ ਇਸ ਟਾਈਮ ਫਸਲਾਂ ਦੇ ਚੱਕਰ ਚੋਂ ਕੱਢਣ ਦੀ ਲੋੜ ਹੈ। ਸਾਡੀ ਆਉਣ ਵਾਲੀ ਪੀੜ੍ਹੀ ਦੇ ਅਸੀਂ ਗੁਨਾਹਗਾਰ ਆ। ਤੁਸੀਂ ਅੱਜ ਇਹ ਗੱਲਾਂ ਤਾਂ ਆਪਾਂ ਕਰਕੇ ਚਲੇ ਜਾਵਾਂਗੇ ਪਟੇਲ ਪਲੇਟਫਾਰਮ ਤੋਂ, ਹੋਰ ਕਿੰਨੇ ਸਾਲ ਗੱਲਾਂ ਕਰ ਲਾਂਗੇ, ਲੇਕਿਨ ਜਿਹੜੀ ਆਉਣ ਵਾਲੀ ਪੀੜ੍ਹੀ ਨੂੰ ਅਸੀਂ ਆਬੋ ਹਵਾ ਖਰਾਬ ਦੇ ਕੇ ਚੱਲੇ ਆ, ਅਸੀਂ ਪਾਣੀ ਸਾਢੇ ਚਾਰ ਸੌ ਫੁੱਟ ਦੇ ਕੇ ਚੱਲੇ ਆ, ਅਸੀਂ ਕੈਂਸਰ ਦੇ ਕੇ ਚੱਲੇ ਆ, ਇਹ ਆਉਣ ਵਾਲੀ ਪੀੜ੍ਹੀ ਨੂੰ ਅਸੀਂ ਦੇ ਕੇ ਚੱਲੇ ਆ। ਆ ਫੜੋ ਨਵੀਂ ਜਨਰੇਸ਼ਨ ਨੂੰ। ਅਸੀਂ ਇਹ ਚੀਜ਼ਾਂ ਨਾਲ ਜੂਝਦੇ ਪਏ ਆ। ਪੰਜਾਬ ਦੇ ਮੁੱਦੇ ਜਿਹੜੇ ਆ ਨਾ, ਕੱਲਾ ਮੁੱਦਾ ਇਹ ਨਹੀਂ ਹੈਗਾ ਕਿ ਲੋਕ ਸਭਾ ਸੀਟਾਂ ਜਿੱਤਣੀਆਂ, ਪੰਜਾਬ ਦੇ ਧਰਾਤਲ ਦੇ ਮੁੱਦੇ ਆ, ਉਹਨਾਂ ਨੂੰ ਹੱਲ ਕਰਨਾ ਵੀ ਜ਼ਰੂਰੀ ਆ। ਸੁਨੀਲ ਜਾਖੜ ਹੋਰੀ ਜ਼ਰੂਰ ਕੋਸ਼ਿਸ਼ ਕਰ ਰਹੇ ਨੇ, ਕਿਉਂਕਿ ਉਹਨਾਂ ਨੂੰ ਮਾਸ ਲੈਵਲ ਦੇ ਉੱਤੇ ਉਹਨਾਂ ਦੀ ਮੂਵਮੈਂਟ ਨਹੀਂ ਹੈਗੀ। ਨਾ ਮਹਿਲਾ ਪ੍ਰਧਾਨ ਬੀਬਾ ਜੈਇੰਦਰ ਕੌਰ ਦੀ ਮੂਵਮੈਂਟ ਹੈਗੀ ਆ, ਨਾ ਐਸਸੀ ਮੋਰਚਾ ਦੇ ਸੁੱਚਾ ਸਿੰਘ ਸੁੱਚਾ ਰਾਮ ਲੱਦੜ ਦੀ ਮੂਵਮੈਂਟ ਹੈਗੀ ਆ, ਨਾ ਓਬੀਸੀ ਦੇ ਬੋਨੀ ਅਜਨਾਲਾ। ਇਹ ਸਾਰੇ ਤਾਂ ਯਾਰ ਇੰਪੋਰਟ ਕੀਤੇ ਹੋਏ ਆ, ਇੰਪੋਰਟ ਹੀ ਲਿਆਂਦੇ ਨਾ ਬਾਹਰੋਂ। ਸੁੱਚਾ ਰਾਮ ਲੱਦੜ ਚਲੋ ਆਈਏਐਸ ਅਫਸਰ ਰਿਟਾਇਰ ਹੈ, ਬਾਕੀ ਤਾਂ ਸਾਰੇ ਬਾਹਰੋਂ ਹੀ ਲਿਆਂਦੇ ਆ ਨਾ। ਬੀਬਾ ਰਾਣੀ ਜੈਇੰਦਰ ਕੌਰ ਬਾਹਰੋਂ ਆਈ ਹੈ, ਕੈਪਟਨ ਦੀ ਬੇਟੀ ਹੈ। ਸੁਨੀਲ ਜਾਖੜ ਬਾਹਰੋਂ ਆਏ ਆ, ਬੋਨੀ ਅਜਨਾਲਾ ਬਾਹਰੋਂ ਆਏ, ਸੁੱਚਾ ਰਾਮ ਲੱਦੜ ਨਵੇਂ ਨੇ। ਇਹਨਾਂ ਚੋਂ ਮਾਸ ਲੀਡਰ ਕਿਹੜਾ ਜਿਹੜਾ ਉੱਠ ਕੇ ਆਇਆ ਭਾਰਤੀ ਜਨਤਾ ਪਾਰਟੀ ਦਾ? ਭਾਰਤੀ ਜਨਤਾ ਪਾਰਟੀ ਦੀ ਕਮਾਨ ਕਿਹਨਾਂ ਕੋ ਰਹੀ ਹੈ? ਵਿਜੇ ਸਾਂਪਲਾ ਕੋ ਰਹੀ ਹੈ, ਸ਼ਵੇਤ ਮਲਿਕ ਕੋ ਰਹੀ ਹੈ, ਕਮਲ ਸ਼ਰਮੇ ਕੋ ਰਹੀ ਹੈ, ਮਨੋਰੰਜਨ ਕਾਲੀਏ ਕੋ ਰਹੀ ਹੈ, ਜਿਹੜੇ ਸ਼ਾਖਾ ਦੇ ਵਿੱਚੋਂ ਨਿਕਲੇ ਨੇ, ਆਰਐਸਐਸ ਦੀ ਆਈਡੀਓਲੋਜੀ ਚੋਂ ਨਿਕਲੇ ਨੇ।
ਕੁਰਸੀਆਂ ਲਈ ਲੜਾਈ ਲੜੀ ਜਾਂਦੀ ਹੈ, ਪੋਲਿਟਿਕਸ ਕੀਤੀ ਜਾਂਦੀ ਹੈ, ਲੇਕਿਨ ਪੰਜਾਬ ਦੇ ਮੁੱਦਿਆਂ ਨੂੰ ਸੁਨੀਲ ਜਾਖੜ ਇਗਨੋਰ ਕੀਤੇ ਬਿਨਾ ਅਗਰ ਇਹ ਅਕਾਲੀ ਦਲ ਨਾਲ ਸਮਝੌਤਾ ਕਰਦੇ ਨੇ ਤਾਂ ਚਲੋ ਕੁਰਸੀ ਦਾ ਸਮਝੌਤਾ ਹੋਏਗਾ, ਲੇਕਿਨ ਮੈਨੂੰ ਉਮੀਦ ਹੈ ਕਿ ਸੁਖਬੀਰ ਬਾਦਲ ਵੀ ਬੈਠਣ ਲੱਗਿਆ ਪੰਜਾਬ ਦੇ ਮੁੱਦੇ ਜਿਹੜੇ ਆ ਉਹ ਪ੍ਰਮੁੱਖਤਾ ਨਾਲ ਪੜਨਗੇ।
ਡਾਕਟਰ ਸਾਹਿਬ, ਜਦੋਂ ਅਕਾਲੀ ਦਲ ਦੀ ਗੱਲ ਕਰਦੇ ਆ ਨਾ, ਅਕਾਲੀ ਦਲ ਬਾਰੇ ਚਰਚਾ ਕੀਤੀ ਜਾ ਰਹੀ ਹੈ ਕਿ ਅਕਾਲੀ ਦਲ ਦੀ ਛਵੀ ਉਸ ਵੇਲੇ ਸਹੀ ਹੋਣ ਲੱਗ ਗਈ ਸੀ ਜਦੋਂ ਅਕਾਲੀ ਦਲ ਨੇ ਬੰਦੀ ਸਿੰਘਾਂ ਦੇ ਪ੍ਰਤੀ ਹੱਕ ਰੱਖਿਆ ਸੀ, ਔਰ ਖਾਸ ਕਰਕੇ ਜਦੋਂ ਪਹਿਲਾ kisan andolan ਹੋਇਆ ਤੇ ਨਾਲ ਉਹ ਗੱਠਜੋੜ ਜਿਹੜਾ ਤੋੜਿਆ ਸੀਗਾ। ਪਰ ਹੁਣ ਜਦੋਂ ਦੁਬਾਰਾ ਗੱਠਜੋੜ ਦੀਆਂ ਚਰਚਾਵਾਂ ਹੋ ਰਹੀਆਂ ਨੇ, ਲੋਕ ਕਹਿ ਰਹੇ ਨੇ ਕਿ ਅਕਾਲੀ ਦਲ ਉਹੀ ਕੰਮ ਕਰ ਰਿਹਾ ਥੁੱਕ ਕੇ ਚੱਟਣ ਵਾਲਾ। ਕਿੰਨੀ ਕੁ ਸੱਚਾਈ ਲੱਗਦੀ?
ਦੇਖੋ, ਗੱਲ ਪਤਾ ਕੀ ਹੈ, ਪੰਜਾਬ ਦੇ ਮੁੱਦੇ ਬੜੇ ਸੰਗੀਨ ਮੁੱਦੇ ਹੈਗੇ ਆ। ਜਿਹੜੀ ਪਾਰਟੀ ਪੰਜਾਬ ਦੇ ਮੁੱਦਿਆਂ ਨਾਲ ਖੜੀ ਰਹੇਗੀ, ਮੈਂ ਤਾਂ ਤੁਹਾਨੂੰ ਇੱਕ ਦੱਸਾਂ ਜੀ, ਉਹ ਪਾਰਟੀ ਪੰਜਾਬ ਵੀ ਉਹਨੂੰ ਪਿਆਰ ਕਰੇਗਾ। ਸਾਡੇ ਪੰਜਾਬ ਦੇ ਮੁੱਦੇ ਬੜੇ ਸੀਰੀਅਸ ਮੁੱਦੇ ਨੇ ਯਾਰ। ਇੰਨਾ ਬੱਚਾ ਬਾਹਰ ਜਾ ਰਿਹਾ ਹੈ, ਪੰਜਾਬ 'ਚ ਹੈ ਕੀ ਆ? ਤੁਸੀਂ ਜ਼ਿਆਦਾ ਨਹੀਂ ਮੈਂ ਕਹਿਣਾ, ਅੰਮ੍ਰਿਤਸਰ ਤੋਂ ਮੋਹਾਲੀ ਤੱਕ ਦਾ ਸਫ਼ਰ ਸਿਰਫ ਤਿੰਨ ਘੰਟੇ ਦਾ, ਢਾਈ ਤਿੰਨ ਘੰਟੇ ਦਾ। ਉਸ ਤੋਂ ਬਾਅਦ ਤੁਸੀਂ ਪੰਚਕੂਲੇ ਜਾ ਕੇ ਦੇਖੋ, ਤੁਹਾਨੂੰ ਲੱਗੇਗਾ ਕਿ ਅਸੀਂ ਪੰਚਕੂਲੇ ਤੋਂ ਹੀ ਬਹੁਤ ਪਿੱਛੇ ਹਾਂ। ਗੁੜਗਾਵਾਂ ਬਾਅਦ ਦੀ ਗੱਲ ਹੈ, ਨੋਇਡਾ ਬਾਅਦ ਦੀ ਗੱਲ ਹੈ। ਸਾਡੇ ਪੰਜਾਬ 'ਚ ਕੁਛ ਨਹੀਂ ਹੈਗਾ। ਪੰਜਾਬ ਦੀ ਇੰਡਸਟਰੀ ਸਾਰੀ ਡਰੇਨ ਹੋ ਗਈ। ਪੰਜ ਸੌ ਚੱਪਲ ਦੀ ਫੈਕਟਰੀ ਸੀ, ਚਾਲੀ ਰਹਿ ਗਈਆਂ ਇੱਥੇ। ਮੈਨੂੰ ਇਹ ਦੱਸੋ, ਕੋਈ ਪੁੱਛਣ ਵਾਲਾ ਹੈਗਾ ਇਹਨਾਂ ਨੂੰ? ਕੋਈ ਪੁੱਛਣ ਵਾਲਾ ਨਹੀਂਗਾ। ਇਸ ਕਰਕੇ ਪੰਜਾਬ ਨੂੰ ਜਦੋਂ ਤੱਕ ਅਸੀਂ ਸਰਵਾਈਵ ਨਹੀਂ ਕਰਾਂਗੇ, ਪੰਜਾਬ ਲਈ ਅਸੀਂ ਖੜੇ ਨਹੀਂ ਹੋਵਾਂਗੇ। ਪੰਜਾਬ ਦੇ ਯਾਰ ਕਿਸਾਨੀ ਵੀ ਮੁੱਦਾ ਹੈਗਾ, ਪੰਜਾਬ ਦੀਆਂ ਫਸਲਾਂ ਵੀ ਮੁੱਦਾ ਹੈਗਾ, ਪੰਜਾਬ ਦਾ ਪਾਣੀ ਵੀ ਮੁੱਦਾ। ਇਹ ਤਾਂ ਸੁਖਬੀਰ ਸਿੰਘ ਬਾਦਲ ਅਗਰ ਇਹਨਾਂ ਨੂੰ ਹੱਲ ਕਰਾ ਲੈਂਦੇ ਆ ਤੇ ਫਿਰ ਤਾਂ ਪੰਜਾਬੀ ਸਾਰਾ ਨਾਲ ਖੜਾ ਪਿਆ। ਜੇ ਕੁਰਸੀ ਲਈ ਜੇ ਗੱਠਜੋੜ ਕਰੀ ਜਾਣ, ਥੁੱਕ ਕੇ ਚੱਟੀ ਜਾਣ, ਉਹਦੇ ਕੋਈ ਮਾਇਨੇ ਨਹੀਂ ਰੱਖੇ। ਇਹ ਪੋਲੀਟੀਕਲ ਜਿਹੜੀਆਂ ਹੈਗੀਆਂ ਮੂਵਮੈਂਟਸ ਹੁੰਦੀਆਂ ਕਿ ਠੀਕ ਹੈ, ਮੈਂ ਨਹੀਂ ਜਿੱਤ ਰਿਹਾ, ਤੁਸੀਂ ਮੇਰੇ ਨਾਲ ਆ ਜਾਓ, ਮੈਂ ਤੁਸੀਂ ਜਿੱਤ ਰਹੇ ਹੋ, ਮੈਂ ਤੁਹਾਨੂੰ ਸਪੋਰਟ ਕਰ ਦੇਣਾ। ਹੁਣ ਮੈਨੂੰ ਇਹ ਦੱਸੋ, ਸੁਖਪਾਲ ਸਿੰਘ ਖਹਿਰਾ ਬਠਿੰਡੇ ਤੋਂ ਖੜੇ ਹੋਏ ਸੀ। ਜੇ ਅਸੀਂ ਅੱਜ ਵੀ ਉਹ ਫਾਈਲਾਂ ਸਰਵੇਖਣ ਕਰਾ ਲਓ, ਜੇ ਬਠਿੰਡੇ ਜਾ ਕੇ ਨਾ ਖੜੇ ਹੁੰਦੇ ਤੇ ਰਾਜਾ ਵੜਿੰਗ ਉੱਥੋਂ ਜਿੱਤ ਜਾਣਾ ਸੀ।
ਅੱਛਾ, ਇੱਕ ਗੱਠਜੋੜ ਦੇ ਪਾਸੇ ਆਪਾਂ ਇੱਕ ਪਾਸੇ ਗੱਲ ਰੱਖਦੇ ਹਾਂ, ਜੇ ਆਪਾਂ ਸੁਨੀਲ ਜਾਖੜ ਦੀ ਹੀ ਗੱਲ ਕਰੀਏ, ਉਹਨਾਂ ਦੀ ਵਿਚਾਰਧਾਰਾ ਬੜੀ ਡਿਸਟੋਰਟਡ ਨਜ਼ਰ ਆਉਂਦੀ ਹੈ। ਜਿੱਥੇ ਪਹਿਲਾਂ ਕਾਂਗਰਸ ਦੇ ਵਿੱਚ ਸੀ, ਜਿਹੜੀ ਸੈਕੂਲਰਿਜ਼ਮ ਨੂੰ ਲੈ ਕੇ ਗਾਂਹ ਤੁਰਨ ਵਾਲੀ ਪਾਰਟੀ ਸੀ, ਮੁੱਖ ਤੌਰ ਤੇ ਸੈਕੂਲਰਿਜ਼ਮ ਦਾ ਦੀ ਗੱਲ ਕੀਤੀ ਜਾਂਦੀ ਸੀ, ਪਰ ਉਸ ਤੋਂ ਬਾਅਦ ਅਚਾਨਕ ਬੀਜੇਪੀ ਚ ਆ ਗਏ। ਉੱਥੇ ਜਾ ਕੇ ਵਿਚਾਰਧਾਰਾ ਕਿੱਦਾਂ ਬਦਲ ਗਈ ਸੁਨੀਲ ਜਾਖੜ ਦੀ? ਜਿਹੜੇ ਪਹਿਲਾਂ ਇੰਨੇ ਕਾਂਗਰਸ ਦੇ ਪੱਖ ਦੇ ਵਿੱਚ ਪੂਰਦੇ ਆਏ, ਹੁਣ ਭਾਜਪਾ ਦਾ ਪੱਖ ਅਚਾਨਕ ਪੂਰਨ ਲੱਗ ਗਏ। ਸੁਨੀਲ ਜਾਖੜ ਦਾ ਇਹ ਪਰਿਵਰਤਨ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਪਾਰਟੀ ਜਿਹਦੇ 'ਚ ਜਾਓਗੇ, ਆਫਟਰ ਆਲ ਉਹਨਾਂ ਕੋਲ ਜਾ ਕੇ ਕੁਛ ਨਾ ਕੁਛ ਤਾਂ ਤੁਸੀਂ ਲੈਣਾ ਹੈ ਨਾ, ਤੇ ਜੇ ਉਹਨਾਂ ਦੇ ਛੋਲੇ ਨਹੀਂ ਗਾਓਗੇ ਤਾਂ ਦੇਣਗੇ ਕੀ? ਛੋਲੇ ਤਾਂ ਗਾਣੇ ਹੀ ਪੈਣਗੇ ਨਾ ਵੀ ਤੁਸੀਂ ਬਹੁਤ ਚੰਗੇ ਹੋ, ਇਹਨਾਂ ਦੀ ਆਈਡੀਓਲੋਜੀ ਬਹੁਤ ਚੰਗੀ ਹੈ, ਕਾਂਗਰਸ ਵਿੱਚ ਬੜਾ ਮਾੜਾ ਕਲਚਰ ਹੈਗਾ, ਮੈਨੂੰ ਕੁਛ ਨਹੀਂ ਲੱਭਿਆ। ਪਾਰਟੀਆਂ ਦੇ ਵਿੱਚ ਨਾ ਡੈਡੀਕੇਸ਼ਨ ਬਹੁਤ ਜ਼ਿਆਦਾ ਖਤਮ ਹੋ ਗਈ ਹੈ।
ਤੁਸੀਂ ਭਗਵੰਤ ਮਾਨ ਹੋਰੀ ਆ ਕੁਝ ਕਹਿ ਰਹੇ ਸੀਗੇ ਕਿ ਯਾਰ ਮੇਰਾ ਤਿਤਲੀਆਂ ਵਰਗਾ, ਕਦੀ ਇਸ ਫੁੱਲ ਤੇ ਕਦੀ ਉਸ ਫੁੱਲ ਤੇ। ਪਾਰਟੀਆਂ ਦੇ ਵਿੱਚ ਲੋਕ ਜਿਹੜੇ ਆ ਆਪਣੀ ਜਿਹੜੀ ਪਾਰਟੀ ਨੇ ਖੜਾ ਕੀਤਾ, ਜਿਹੜੀ ਪਾਰਟੀ ਨੇ ਇੰਨਾ ਕੁਝ ਦਿੱਤਾ, ਪਾਰਟੀ ਨੂੰ ਛੱਡਣ ਲੱਗਿਆ ਕੋਈ ਟਾਈਮ ਨਹੀਂ ਲਾਉਂਦੇ। ਮੈਂ ਦੇਖਿਆ ਕੋਈ ਟਾਈਮ ਨਹੀਂ ਲਾਉਂਦੇ। ਔਰ ਪੁਰਾਣਾ ਟਾਈਮ ਤੁਸੀਂ ਦੇਖੋ, ਕਿੰਨੀਆਂ ਕਿੰਨੀਆਂ ਸਦੀਆਂ ਬੀਤ ਜਾਂਦੀਆਂ ਸੀਗੀਆਂ, ਜਿੱਤ ਹਾਰ ਇੱਕ ਨਾ ਸਾਈਡ ਤੇ ਆ। ਜਾਰਜ ਫਰਨਾਂਡੀਸ ਵਰਗੇ ਦੇਖੋ, ਜਿੱਤ ਹਾਰ ਇੱਕ ਸਾਈਡ ਤੇ ਆ, ਜਿੱਥੇ ਆਈਡੀਓਲੋਜੀ ਤੇ ਖੜੇ ਆ ਉੱਥੇ ਖੜੇ ਰਹੇ, ਐਂਡ ਤੱਕ ਉੱਥੇ ਖੜੇ ਰਹੇ। ਉਹਨਾਂ ਨੇ ਆਪਣੀ ਆਈਡੀਓਲੋਜੀ, ਆਪਣੀ ਵਿਚਾਰਧਾਰਾ ਨੂੰ ਕਤਲ ਨਹੀਂ ਹੋਣ ਦਿੱਤਾ, ਕਦੀ ਕਤਲ ਨਹੀਂ ਹੋਣ ਦਿੱਤਾ। ਇੰਦਰ ਕੁਮਾਰ ਗੁਜਰਾਲ ਦੇਖੋ, ਪ੍ਰਧਾਨ ਮੰਤਰੀ ਤੱਕ ਬਣੇ ਇੱਥੋਂ ਨਿਕਲ ਕੇ, ਆਪਣੀ ਇੱਕ ਵਿਚਾਰਧਾਰਾ ਤੇ ਖੜੇ ਸੀ। ਕਿ ਉਹਨਾਂ ਨੂੰ ਨੈਸ਼ਨਲਾਈਜ਼ ਪਾਰਟੀ 'ਚ ਕੰਮ ਕਰਨ ਦਾ ਮੌਕਾ ਨਹੀਂ ਸੀਗਾ? ਮੌਕਾ ਸੀਗਾ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਸੀ, ਕਿੰਨਾ ਕੁਛ ਉਹਨਾਂ ਨੂੰ ਕੇਂਦਰ ਸਰਕਾਰ ਵੱਲੋਂ ਫਾਇਦੇ, ਬਈ ਤੁਸੀਂ ਸੂਬੇ 'ਚ ਸਰਕਾਰ ਬਣਾ ਕੇ ਰੱਖੋ, ਤੁਹਾਨੂੰ ਆਹ ਵੀ ਦਿੰਦੇ ਆ, ਉਹ ਵੀ ਦਿੰਦੇ ਆ, ਪਰ ਤੁਸੀਂ ਇਸ ਰਸਤੇ ਛੱਡ ਦਿਓ ਸਟਰਗਲ ਵਾਲੇ। ਲੇਕਿਨ ਉਹ ਆਪਣੇ ਐਮਰਜੈਂਸੀ ਦੇ ਖਿਲਾਫ, ਜੇਲ੍ਹ ਭਰੋ ਅੰਦੋਲਨ ਦੇ ਖਿਲਾਫ, ਜੇਲ੍ਹ ਭਰੋ ਅੰਦੋਲਨ ਉਹਨਾਂ ਨੇ ਸਕਸੈਸ ਕੀਤਾ ਔਰ ਆਪਣੀ ਜੇਲ੍ਹ ਕੱਟੀ। ਇਹ ਛੋਟੀਆਂ ਗੱਲਾਂ ਨਹੀਂ ਹੁੰਦੀਆਂ। ਆਈਡੀਓਲੋਜੀ ਤੇ ਖੜੇ ਸੀ ਤੇ ਆਈਡੀਓਲੋਜੀ ਤੇ ਖੜੇ ਸਕਸੈਸ ਹੋ ਗਏ। ਹੁਣ ਤਾਂ ਆਈਡੀਓਲੋਜੀ ਨਹੀਂ ਰਹੀ। ਹੁਣ ਤਾਂ ਅੱਜ ਇਹ ਹੈਗਾ ਕਿ ਅੱਜ ਬੀਜੇਪੀ ਨਾਲ ਸਮਝੌਤਾ ਤੋੜ ਲਓ, ਤਿੰਨ ਸਾਲ ਬਾਅਦ, ਦੋ ਸਾਲ ਬਾਅਦ ਬੀਜੇਪੀ ਨਾਲ ਸਮਝੌਤਾ ਕਰ ਲਓ। ਆਈਡੀਓਲੋਜੀ ਹਮੇਸ਼ਾ, ਕੁਰਸੀ ਜਿਹੜੀ ਹੈ ਨਾ, ਉਹ ਪ੍ਰਾਇਓਰਟੀ ਨਹੀਂ ਹੋਣੀ ਚਾਹੀਦੀ। ਜੇ ਇਸ ਸਮਾਜ ਦੀ, ਨਵੇਂ ਸਮਾਜ ਦੀ, ਅਸੀਂ ਨਵੇਂ ਦੇਸ਼ ਦੀ ਸਿਰਜਣਾ ਕਰਨੀ ਹੈ ਤੇ ਵਿਚਾਰਧਾਰਾ ਦੇ ਉੱਤੇ ਖੜੇ ਹੋਣਾ ਚਾਹੀਦਾ। ਉਹਦੇ ਨਾਲ ਹੀ ਤੁਹਾਡੀ ਜਿਹੜੀ ਕ੍ਰੈਡੀਬਿਲਟੀ ਬਣਦੀ ਆ, ਉਹਦੇ ਨਾਲ ਹੀ ਤੁਹਾਡੇ ਅੰਦਰ ਨਿਖਾਰ ਆਉਂਦਾ ਕਿ ਹਾਂ ਯਾਰ, ਇਹ ਜਿਹੜੇ ਸ਼ਖਸ ਨੇ ਇਹ ਆਪਣੇ ਜਜ਼ਬੇ ਨਾਲ ਖੜੇ ਨੇ, ਆਪਣੇ ਸਟੈਂਡ ਤੇ ਖੜੇ ਨੇ। ਪੰਜਾਬ ਦੇ ਯਾਰ ਇਹਨਾਂ ਨੂੰ ਇਹ ਸਮਝਦੇ ਨਹੀਂ ਪਏ। ਹੁਣ ਮੈਨੂੰ ਦੱਸੋ, ਪੰਜਾਬ ਦੀ ਗੱਲ ਕੌਣ ਕਰਦਾ ਪਿਆ? ਪੰਜਾਬ ਦੇ ਪਾਣੀ ਦੀ ਕੋਈ ਗੱਲ ਨਹੀਂ ਕਰਦਾ ਪਿਆ, ਚੋਣਾਂ ਸਿਰ ਤੇ ਨੇ। ਪੰਜਾਬ 'ਚ ਡਰੱਗ ਦੀ ਗੱਲ ਕੋਈ ਨਹੀਂ ਕਰਦਾ ਪਿਆ, ਪੰਜਾਬ ਦੇ ਪੋਲਿਊਸ਼ਨ ਦੀ ਗੱਲ ਕੋਈ ਨਹੀਂ ਕਰਦਾ ਪਿਆ। ਸਾਡੇ ਪੰਜਾਬੀ ਬੋਲਣ ਵਾਲੇ ਜਿਹੜੇ ਖੇਤਰ ਨੇ ਉਹ ਕਿੰਨੇ ਹੀ ਹਰਿਆਣੇ ਵਿੱਚ ਜਾ ਵੱਜੇ ਨੇ, ਅਸੀਂ ਉਹਨਾਂ ਦੀ ਕੋਈ ਗੱਲ ਨਹੀਂ ਕਰਦੇ ਪਏ। ਅਸੀਂ ਪਾਣੀ ਦੀ ਐਸ ਵਾਈ ਐਲ ਦੀ ਗੱਲ ਨਹੀਂ ਕਰਦੇ ਪਏ, ਅਸੀਂ ਬਿਜਲੀ ਦੀ ਗੱਲ ਨਹੀਂ ਕਰਦੇ ਪਏ, ਅਸੀਂ ਬੇਰੁਜ਼ਗਾਰੀ ਦੀ ਗੱਲ ਨਹੀਂ ਕਰਦੇ ਪਏ, ਅਸੀਂ ਕੋਈ ਗੱਲ ਹੀ ਨਹੀਂ ਕਰਦੇ ਪਏ। ਅਸੀਂ ਗੱਲ ਕੀ ਕਰਦੇ ਪਏ ਆ? ਬਈ ਇਹਨਾਂ ਦਾ ਗੱਠਜੋੜ ਬਹੁਤ ਜ਼ਰੂਰੀ ਹੈ, ਪੰਜਾਬ ਦੇ ਵਿੱਚ ਆਹ ਵਾ ਉਹ ਹੈ। ਪਰਸਨਲ ਇਸ਼ੂਜ਼ ਯਾਰ, ਪਰਸਨਲ ਈਗੋ ਲੈ ਕੇ ਪੰਜਾਬ ਦੀ ਸਿਆਸਤ ਜਿਹੜੀ ਉਹ ਚੱਲਦੀ ਪਈ ਹੈ।
ਅੱਛਾ, ਭਾਜਪਾ ਦੇ ਉੱਤੇ ਵੀ ਮੈਂ ਸਵਾਲ ਕਰਨਾ ਚਾਹੁੰਦਾ। ਦੁਨੀਆ ਦੀ ਬੜੀ ਸਟਰੋਂਗ ਤੇ ਬੜੀ ਵੱਡੀ ਪਾਰਟੀ ਮੰਨੀ ਜਾਂਦੀ ਹੈ ਉਹ ਭਾਜਪਾ, ਹੁਣ ਕੀ ਲੱਗਦਾ ਹੈ ਕਿ ਵਿਚਾਰਧਾਰਕ ਪੱਧਰ ਦੇ ਉੱਤੇ ਕਿਤੇ ਡਗਮਗਾਉਣ ਲੱਗ ਗਈ ਹੈ ਕਿ ਪੰਜਾਬ ਦੇ ਵਿੱਚ ਜਾਖੜ ਸਾਹਿਬ ਵਰਗਿਆਂ ਨੂੰ ਪ੍ਰਧਾਨਗੀ ਦੇਣੀ ਪੈ ਰਹੀ ਹੈ?
ਦੇਖੋ, ਗੱਲ ਪਤਾ ਕੀ ਹੈ, ਨਰਿੰਦਰ ਮੋਦੀ ਜੀ ਤੇ ਅਮਿਤ ਸ਼ਾਹ ਜੀ, ਇਹਨਾਂ ਦੀ ਜੋੜੀ ਦੇਸ਼ ਦੇ ਵਿੱਚ ਇੱਕ ਬਹੁਤ ਸਟਰੋਂਗ ਡਿਸੀਜਨ ਲੈ ਕੇ ਚੱਲ ਰਹੀ ਹੈ। ਧਾਰਾ ਤਿੰਨ ਸੌ ਸੱਤਰ ਤੋੜਨਾ ਕੋਈ ਛੋਟਾ ਡਿਸੀਜਨ ਨਹੀਂ ਹੈਗਾ।
ਬਹੁਤ ਵੱਡਾ ਡਿਸੀਜਨ ਹੈ। ਔਰ ਜਿੱਥੇ ਕਿਹਾ ਜਾਂਦਾ ਸੀ ਕਿ ਇੱਥੇ ਆ ਕੇ ਖੂਨ ਦੀਆਂ ਨਦੀਆਂ ਵਹਿ ਜਾਣਗੀਆਂ, ਉਹ ਧਾਰਾ ਤਿੰਨ ਸੌ ਸੱਤਰ ਤੋੜ ਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਰੈਲੀ ਵੀ ਕਰਕੇ ਦਿਖਾਈ। ਇਹ ਹੁੰਦਾ ਸਟੈਂਡ, ਜਿਹੜੀ ਲਾਈਨ ਮੈਂ ਕਹਿ ਰਿਹਾ ਸੀ ਆਪਣੀ ਕ੍ਰੈਡੀਬਿਲਟੀ ਤੇ ਸਟੈਂਡ, ਉਹ ਸਟੈਂਡ ਨਰਿੰਦਰ ਮੋਦੀ ਨੇ ਕਰਕੇ ਦਿਖਾਇਆ ਕਿ ਮੈਂ ਉਸ ਸਟੈਂਡ ਤੇ ਖੜਾ, ਤਿੰਨ ਸੌ ਸੱਤਰ ਦੇ ਖਿਲਾਫ ਖੜਾ। ਜੇ ਸਟੈਂਡ ਅਸੀਂ ਐਡੇ ਵੱਡੇ ਮੁਲਕਾਂ ਦੇ ਖਿਲਾਫ, ਕੈਨੇਡਾ ਦੇ ਖਿਲਾਫ ਹਿੰਦੁਸਤਾਨ ਨੇ ਲਿੱਤਾ, ਕੀ ਇਹ ਬਾਕੀ ਸਰਕਾਰਾਂ 'ਚ ਲਿੱਤਾ ਜਾ ਸਕਦਾ ਸੀ? ਠੋਕ ਕੇ ਸਟੈਂਡ ਲਿੱਤਾ। ਉਹਨਾਂ ਦਾ ਸਾਰੇ ਐਮਬੈਸਡਰ ਇੱਥੋਂ ਖਾਲੀ ਕਰਾਏ, ਪੂਰੀ ਚੇਤਾਵਨੀ ਦਿੱਤੀ, ਪੂਰਾ ਬਰਾਬਰੀ ਨਾਲ ਮੁਕਾਬਲਾ ਕੀਤਾ। ਨਹੀਂ ਤਾਂ ਐਡੇ ਵੱਡੇ ਵਿਕਸਿਤ ਦੇਸ਼ਾਂ ਨਾਲ, ਯੂਰੋਪੀਅਨ ਕੰਟਰੀਜ਼ ਦੇ ਨਾਲ, ਜਿੱਥੇ ਇਕੱਠੇ ਹੋਣ ਸਾਰੇ, ਜਿਨ੍ਹਾਂ ਦੀ ਸਪੋਰਟ ਅਮਰੀਕਾ ਕਰ ਰਿਹਾ ਹੋਵੇ, ਸਟੈਂਡ ਲਿੱਤਾ ਗਿਆ। ਰਾਮ ਮੰਦਿਰ ਬਣਿਆ, ਆਪਣੇ ਧਰਮ ਦੇ ਨਾਲੇ ਤਾਂ ਸਟੈਂਡ ਲਿੱਤਾ ਨਾ ਪੂਰਾ ਖੁੱਲ੍ਹ ਕੇ। ਮੈਂ ਕਹਿੰਦਾ ਜੀ, ਮੋਦੀ ਤੇ ਅਮਿਤ ਸ਼ਾਹ ਜੀ ਕੋਲੋਂ ਸੁਖਬੀਰ ਬਾਦਲ ਨੂੰ ਸਮਝਣਾ ਚਾਹੀਦਾ ਹੈ ਕਿ ਜੇ ਉਹਨਾਂ ਨੇ ਆਪਣੇ ਹਿੰਦੂਇਜ਼ਮ ਲਈ, ਹਿੰਦੂਤਵ ਲਈ ਇੰਨਾ ਸਟੈਂਡ ਲਿੱਤਾ ਔਰ ਇੰਨੀ ਉਹਨਾਂ ਨੇ ਪੂਰੇ ਦਮ ਦੇ ਨਾਲ ਉੱਥੇ ਮੰਦਿਰ ਦਾ ਜਿਹੜਾ ਪ੍ਰਾਣ ਪ੍ਰਤਿਸ਼ਠਾ ਕੀਤੀ ਹੈ, ਇਹ ਵੀ ਕੁਝ ਕਰ ਲੈਣ, ਇਹ ਪੰਜਾਬ ਲਈ ਸਟੈਂਡ ਲੈ ਜਾਣ।
ਉਹ ਤਾਂ ਕਹਿੰਦੇ ਆ ਕਿ ਸਾਡੀ ਖੇਤਰੀ ਪਾਰਟੀ ਪੰਜਾਬ ਨੂੰ ਬਚਾ ਸਕਦੀ ਹੈ, ਪੰਥ ਨੂੰ ਬਚਾ ਸਕਦੀ
ਨਹੀਂ, ਤੁਸੀਂ ਮੈਨੂੰ ਦੱਸੋ ਫਿਰ ਬੰਦੀ ਸਿੰਘਾਂ ਦੀ ਰਿਹਾਈ ਕਹਿ ਦੇਣ ਬਈ ਠੀਕ ਹੈ, ਅਸੀਂ ਬੀਜੇਪੀ ਨਾਲ ਸਮਝੌਤਾ ਕਰਾਂਗੇ ਸੌ ਪਰਸੈਂਟ, ਬੰਦੀ ਸਿੰਘਾਂ ਦੀ ਰਿਹਾਈ ਕਰ ਦਿਓ, ਕਰ ਦੇਣ, ਐਸ ਵਾਈ ਐਲ ਸਾਨੂੰ ਦੇ ਦਿਓ ਜੀ। ਮੈਂ ਕਹਿੰਦਾ ਜੀ ਸਾਰਾ ਪੰਜਾਬ ਤੁਹਾਡੇ ਨਾਲ ਖੜਾ, ਸਾਰੇ ਲੋਕ ਖੜੇ ਨੇ, ਸਾਰੇ ਵਿਸਲ ਬਲੋਅਰ ਵੀ ਖੜੇ ਨੇ, ਮੁੱਦੇ ਹੱਲ ਕਰਾ ਦਿਓ ਪੰਜਾਬ ਦੇ। ਚੰਡੀਗੜ੍ਹ ਹੀ ਲਿਆ ਦਿਓ ਯਾਰ ਖਾਲੀ, ਹੋਰ ਨਹੀਂ ਤਾਂ ਕੁਛ ਚੰਡੀਗੜ੍ਹ ਹੀ ਲਿਆ ਦਿਓ, ਪਤਾ ਤਾਂ ਲੱਗੇ ਅਸੀਂ ਪੰਜਾਬ ਲਈ ਕੁਛ ਕੀਤਾ, ਮਤਲਬ ਕੀਤਾ ਕੁਛ ਕੀਤਾ। ਆਪਾਂ ਕੁਛ ਨਹੀਂ ਪੰਜਾਬ ਲਈ ਕੁਛ ਨਹੀਂ ਕੀਤਾ, ਸਿਰਫ ਤੇ ਸਿਰਫ ਚੋਣਾਂ ਸਿਰ ਤੇ ਨੇ। ਤੇ ਜਿਹੜਾ ਇਹਨਾਂ ਦਾ ਸਰਵੇ ਆਇਆ, ਅਕਾਲੀ ਦਲ ਇਕੱਲੇ ਇੱਕ ਸੀਟ ਵੀ ਨਹੀਂ ਜਿੱਤ ਰਿਹਾ।
ਹੂੰ ਠੀਕ ਹੈ, ਤੇ ਬਿਲਕੁਲ ਇਹ ਉਹ ਹਾਲਾਤ ਨੇ ਜਿਸ ਦੇ ਵਿੱਚ ਭਾਜਪਾ ਜਿਹੜੀ ਹੈ ਉਹ ਕਿਤੇ ਨਾ ਕਿਤੇ ਜ਼ਰੂਰ ਅਕਾਲੀ ਦਲ ਵੱਲ ਹੱਥ ਵਧਾਉਂਦੀ ਨਜ਼ਰ ਆ ਰਹੀ ਹੈ। ਪਰ ਗੱਠਜੋੜ ਕੀ ਕਹਿੰਦਾ ਆ, ਗੱਠਜੋੜ ਦੇ ਮਾਇਨੇ ਕੀ ਨੇ ਔਰ ਆਉਂਦੇ ਸਮੇਂ ਦੇ ਵਿੱਚ ਚੋਣਾਂ ਦੇ ਉੱਤੇ ਇਸ ਦਾ ਕੀ ਇਫੈਕਟ ਹੋਵੇਗਾ, ਉਹ ਆਉਂਦੇ ਵਿੱਚ ਪਤਾ ਲੱਗ ਜਾਏਗਾ। ਡਾਕਟਰ ਸਾਹਿਬ ਨੇ ਕਿਹਾ ਕਿ ਅਕਾਲੀ ਦਲ ਇਕੱਲਿਆਂ ਕੀ ਕੁਝ ਜਿੱਤ ਰਹੀ ਹੈ, ਤੁਹਾਡੇ ਸਾਹਮਣੇ ਹੈ, ਤੁਹਾਡੇ ਸਾਹਮਣੇ ਪ੍ਰਮਾਣ ਹੈ। ਜੋ ਵੀ ਆਉਣ ਵਾਲੇ ਸਮੇਂ 'ਚ ਹੋਵੇਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.